ਲਿਖਾਰੀ, ਪੱਤਰਕਾਰ, ਵਿਦਿਆਰਥੀ ਆਗੂ ਹਿੰਦੁਸਤਾਨ ਦੀਆਂ ਜੇਲ੍ਹਾਂ 'ਚ ਬੰਦ ਆ, ਭੀਮਾ ਕੋਰੇਗਾਂਵ ਕੇਸ ਦੇ ਨਾਲ ਜੋੜ ਕੇ ਝੂਠੇ ਕੇਸ ਬਣਾ ਕੇ ਬੰਦ ਕੀਤੇ ਹੋਏ ਆ। ਆਪਾਂ ਸਭ ਨੂੰ ਪਤਾ ਕਿ 90% ਸਰੀਰ ਤੋਂ ਅਪਾਹਜ ਜੀਐਨ ਸਾਈਂ ਬਾਬਾ, ਜਿਹਦਾ ਇਲਾਜ ਤੱਕ ਚੱਜ ਨਾਲ ਕਰਾਉਣ ਦੀ ਇਜਾਜ਼ਤ ਨਹੀਂ ਦਿੱਤੀ, ਉਹ ਹਾਲੇ 58 57 ਸਾਲ ਦੀ ਉਮਰ ਦੇ ਵਿੱਚ ਹੀ ਉਹ ਆਪਣਾ ਦਮ ਤੋੜ ਗਿਆ। ਉਹ ਇੱਕ ਇਨਕਲਾਬੀ ਆਗੂ ਸੀ, ਪ੍ਰੋਫੈਸਰ ਸੀ ਦਿੱਲੀ ਯੂਨੀਵਰਸਿਟੀ ਦੇ ਵਿੱਚ। ਮੁਹੰਮਦ ਖਾਲਦ ਨੌਜਵਾਨ ਆਗੂ, ਜਿਹਨੇ ਆਰਐਸਐਸ ਦੀ ਨੀਤੀਆਂ ਦਾ ਵਿਰੋਧ ਕੀਤਾ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਦੇ ਵਿੱਚ, ਬੀਜੇਪੀ ਦੀਆਂ ਨੀਤੀਆਂ ਦਾ ਵਿਰੋਧ ਕੀਤਾ, ਉਹਦੀ ਜ਼ਮਾਨਤ ਤੱਕ ਨਹੀਂ ਹੋਣ ਦਿੱਤੀ ਜਾ ਰਹੀ। ਸੋ ਇਹ ਸਾਡੇ ਪੰਜਾਬ ਦੇ ਲੋਕਾਂ ਦੇ ਵਾਸਤੇ ਨਵੀਂ ਗੱਲ ਨਹੀਂ ਹੈਗੀ। ਜਿਹੜੇ ਵੀ ਲੋਕ ਹਕੂਮਤ ਨੂੰ ਚੈਲੰਜ ਕਰਦੇ ਆ, ਉਹਨਾਂ ਨੂੰ ਬਾਗੀ ਕਹਿ ਕੇ ਕੁਚਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਲੇਕਿਨ ਅੱਜ ਆ ਜਿਹੜਾ ਵਿਸ਼ਾਲ ਇਕੱਠ ਆ, ਯਾਨੀ ਕਿ ਮੇਰੇ ਸਾਹਮਣੇ ਮੈਂ ਦੇਖ ਰਿਹਾ, ਔਰ ਕਮਾਲ ਦੀ ਗੱਲ ਜਿਹੜੀ ਚੰਗੀ ਲੱਗੀ ਆ ਕਿ ਬੀਕੇਯੂ ਕ੍ਰਾਂਤੀਕਾਰੀ ਤੇ ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਨੇ ਸੱਦਾ ਦਿੱਤਾ, ਲੇਕਿਨ ਸਾਰੀਆਂ ਕਿਸਾਨ ਜਥੇਬੰਦੀਆਂ ਜਿਹੜਾ ਸੰਘਰਸ਼ ਦੇ ਵਿੱਚ ਸ਼ਾਮਲ ਆ, ਚਾਹੇ ਯਾਨੀ ਕਿ ਬਾਰਡਰ ਤੇ, ਖਨੌਰੀ ਤੇ ਜਾਂ ਫਿਰ ਸ਼ੰਭੂ ਤੇ ਜਾਂ ਬਾਹਰ ਵੀ ਜਿਹੜੀਆਂ ਬੈਠੀਆਂ, ਉਹਨਾਂ 'ਚ ਵੀ ਕੁਝ ਜਥੇਬੰਦੀਆਂ ਸ਼ਾਮਲ ਹੋਈਆਂ। ਇਹ ਇੱਕ ਨਵੀਂ ਚੰਗੀ ਸ਼ੁਰੂਆਤ ਆ। ਕੋਈ ਵੀ ਇਕੱਲੀ ਜਥੇਬੰਦੀ ਨਹੀਂ ਲੜ ਸਕਦੀ, ਸਾਨੂੰ ਇਕੱਠਿਆਂ ਹੋ ਕੇ ਲੜਨਾ ਪਊਗਾ, ਤਾਂ ਹੀ ਇਹ ਹਕੂਮਤ ਦਾ ਡੰਗ ਜਿਹੜਾ ਇਹਨੂੰ ਅਸੀਂ ਇਹਨਾਂ ਖੁੰਢਾ ਕਰ ਸਕਦੇ ਹਾਂ ਤੇ ਸਾਨੂੰ ਬਹੁਤ ਵੱਡੀ ਮਿਹਨਤ ਕਰਨੀ ਲੋੜ ਆ। ਸਾਥੀਓ, ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਉਹ ਸੁਝਾਅ ਦੇ ਤੌਰ ਤੇ ਮੈਂ ਕਹਿਣੀ ਚਾਹੁੰਦਾ ਕਿ ਪੰਜਾਬ ਦੇ ਲੋਕਾਂ ਨੂੰ, ਖਾਸ ਕਰਕੇ ਸਿੱਖ ਧਾਰਮਿਕ ਘੱਟ ਗਿਣਤੀ ਭਾਈਚਾਰੇ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਭਵਿੱਖ ਦੇ ਵਿੱਚ ਪੰਜਾਬੀਆਂ ਵਾਸਤੇ, ਤੇ ਮੈਂ ਕਹਾਂਗਾ ਖਾਸ ਕਰਕੇ ਸਿੱਖ ਭਾਈਚਾਰੇ ਵਾਸਤੇ, ਉਹ ਚੰਗਾ ਸਮਾਂ ਨਹੀਂ ਹੈਗਾ। ਜੇ ਅਸੀਂ ਘਰਾਂ 'ਚ ਵੜ ਕੇ ਬੈਠੇ ਰਹੇ, ਜੇ ਅਸੀਂ ਸਿਰਫ ਆਰਥਿਕ ਮੰਗਾਂ ਦੇ ਦੁਆਲੇ ਹੀ ਘੁੰਮਦੇ ਰਹੇ, ਮਾਫ ਕਰਨਾ, ਮੈਂ ਆਰਥਿਕ ਮੰਗਾਂ ਦੇ ਵਾਸਤੇ ਲੜਨ ਦੇ ਵਿਰੋਧ 'ਚ ਨਹੀਂ, ਲੇਕਿਨ ਮੈਂ ਦੇਖ ਰਿਹਾ ਕਿ ਅਸੀਂ ਲੋਕਾਂ ਨੂੰ ਜਾਣੀ ਕਿ ਮੰਗਤੇ ਬਣਾ ਰਹੇ ਖੁਦ ਅਸੀਂ ਵੀ, ਹਕੂਮਤ ਵੀ ਮੰਗਤੇ ਬਣਾ ਰਹੀ ਆ। ਲੇਕਿਨ ਜੇ ਅਸੀਂ ਪੰਜਾਬ ਦੀ ਜਮਹੂਰੀ ਮੰਗਾਂ ਤੇ, ਪੰਜਾਬ ਦੀਆਂ ਸਿਆਸੀ ਮੰਗਾਂ ਤੇ ਇੱਕ ਲੰਮਾ ਚਾਕ ਆਊਟ ਕਰਕੇ ਪ੍ਰੋਗਰਾਮ ਆਉਣ ਵਾਲੇ ਸਾਲਾਂ ਦਾ ਜੇ ਸਾਰੇ ਇਨਕਲਾਬੀ ਜਥੇਬੰਦੀਆਂ ਇਕੱਠੀਆਂ ਹੋ ਕੇ ਨਾ ਤੁਰੀਆਂ, ਤਾਂ ਅਕਾਲੀਆਂ, ਕਾਂਗਰਸੀਆਂ ਜਾਂ ਆਮ ਆਦਮੀ ਪਾਰਟੀ ਦਾ ਜ਼ਿਕਰ ਮਾੜਾ ਮਾੜਾ ਹੋਣ ਡਿਆ, ਉਹ ਹੋਰ ਸ਼ਰੀਫ ਲੋਕ ਆਪਣੇ ਮੁਖੌਟੇ ਪਹਿਨ ਕੇ ਪੰਜਾਬ ਦੇ ਇਸ ਗੈਪ ਨੂੰ, ਇਸ ਖਾਲੀ ਥਾਂ ਨੂੰ ਭਰਨਗੇ, ਲੇਕਿਨ ਸਾਡੇ ਸਾਹਮਣੇ ਪਛਤਾਵੇ ਤੋਂ ਇਲਾਵਾ ਕੱਖ ਨਹੀਂ ਰਹੂਗਾ। ਸੋ ਮੈਂ 7 ਮਿੰਟ ਨਹੀਂ ਲੈਣੇ, ਕਿਉਂਕਿ ਮੈਂ ਕੋਈ ਜਥਾ ਨਹੀਂ ਲੈ ਕੇ ਆ ਸਕਿਆ। ਭਵਿੱਖ ਦੇ ਵਿੱਚ ਮੈਂ ਯਕੀਨ ਦਿਵਾਉਣਾ, ਸਾਡੀ ਨਿੱਕੀ ਜਿਹੀ ਜਥੇਬੰਦੀ ਆ ਕ੍ਰਾਂਤੀਕਾਰੀ ਕਿਸਾਨ ਮੋਰਚਾ ਪੰਜਾਬ, ਤੇ ਅਸੀਂ ਇਸ ਲੜਾਈ ਦੇ ਵਿੱਚ ਵੱਡੇ ਜਥੇ ਲੈ ਕੇ ਸ਼ਾਮਲ ਹੋਵਾਂਗੇ। ਮੈਂ ਇੱਕ ਗੱਲ ਜਿਹੜੀ ਨਵੀਂ ਸਾਹਮਣੇ ਆ ਰਹੀ ਹੈ, ਤੁਹਾਨੂੰ ਵੀ ਸ਼ਾਇਦ ਪਤਾ ਹੋਵੇ, ਉਹ ਧਿਆਨ ਚ ਲਿਆਉਣਾ ਚਾਹੁੰਦਾ ਤੇ ਮੈਂ ਇਹ ਵੀ ਚਾਹੁੰਦਾ ਕਿ ਮਤਾ ਵੀ ਪਾਇਆ ਜਾਵੇ ਸਟੇਜ ਵੱਲੋਂ ਕਿ ਅਬੋਹਰ ਦੇ ਇਲਾਕੇ 'ਚ, ਅਬੋਹਰ ਤੋਂ ਮਲੋਟ ਰੋਡ ਤੇ ਕਬਰਵਾਲਾ ਨਾਂ ਦਾ ਪਿੰਡ ਆ, ਕੱਟਿਆਂ ਵਾਲੀ ਪਿੰਡ ਆ ਤੇ ਲਾਗੇ ਇੱਕ ਦੋ ਪਿੰਡ ਹੋਰ ਆ, ਸ਼ੇਰਗੜ੍ਹ, ਸ਼ੇਰੇ ਵਾਲਾ। ਸਾਡੇ ਕਾਰਪੋਰੇਟ ਜਿਹੜੇ ਇਨਕੇ ਠੱਗ ਨੇ, ਇਹ ਕਹਿ ਰਿਹਾ ਕਿ ਉੱਥੇ ਕਰੋੜਾਂ ਰੁਪਏ ਦੀ ਜ਼ਮੀਨ ਦੇ ਗਰਭ ਦੇ ਵਿੱਚ ਅੱਧਾ ਕਿਲੋਮੀਟਰ ਥੱਲੇ ਪੋਟਾਸ਼ ਪਈ ਆ ਤੇ ਅਸੀਂ ਪੋਟਾਸ਼ ਉੱਥੋਂ ਕੱਢਣੀ ਆ। 1300 ਏਕੜ ਜ਼ਮੀਨ ਕਬਰਵਾਲਾ ਤੇ ਨਾਲ ਹੀ ਕੱਟਿਆਂ ਵਾਲੀ ਤੇ ਇੱਕ ਸਰਾਵਾਂ ਬੋਦਲਾ, ਤਿੰਨਾਂ ਪਿੰਡਾਂ ਦੀ ਆ, ਪਰ ਸ਼ੇਰਗੜ੍ਹ, ਮਿੱਡਾ, ਸ਼ੇਰੇ ਵਾਲਾ, ਉੱਥੇ ਪਤਾ ਨਹੀਂ ਕਿੰਨੀ ਜ਼ਮੀਨ ਹੋਊਗੀ। ਸਾਡਾ ਮਾਈਨਿੰਗ ਮੰਤਰੀ ਜਿਹੜਾ ਵਰਿੰਦਰ ਗੋਇਲ, ਉਹ ਗੇੜੀ ਕੱਢ ਗਿਆ ਤੇ ਤੁਸੀਂ ਕਹੋਗੇ ਹਜ਼ਾਰਾਂ ਦਾ ਇਕੱਠ ਬੈਠਾ ਜਿਉਂਦ ਵਾਂਗਰ ਤੇ ਪੰਜਾਬ ਦੇ ਵਿੱਚ ਹੋਰਨਾਂ ਥਾਵਾਂ ਵਾਂਗਰ ਕਿਤੇ ਸਾਨੂੰ ਮੈਟਰੋ ਗੱਡੀ ਦੀਆਂ ਗੱਲਾਂ ਕਰਦੇ ਆ। ਅਸੀਂ ਧੂਏ ਚਲਾਉਣੀ ਮੈਟਰੋ ਗੱਡੀ? ਗਰੀਬ ਲੋਕ ਕਿੱਥੇ ਜਾ ਕੇ ਅੰਮ੍ਰਿਤਸਰ ਦੇ ਮੈਟਰੋ 'ਚ ਬਹਿੰਦੇ ਆ? ਸਾਡੇ ਕੋਲ ਗਰੀਬਾਂ ਕੋਲ ਤਾਂ ਸਾਈਕਲ ਹੈ ਨਹੀਂਗਾ। 186 ਪਿੰਡਾਂ ਦੀ ਜ਼ਮੀਨ ਅਕਵਾਇਰ ਕੀਤੀ ਜਾ ਰਹੀ ਆ, ਹਰਿਆਣੇ ਦੇ ਪਿੰਡਾਂ ਦੀ ਜ਼ਮੀਨ ਅਕਵਾਇਰ ਕੀਤੀ ਜਾ ਰਹੀ ਆ। ਭਾਰਤਮਾਲਾ ਪ੍ਰੋਜੈਕਟ ਦੇ ਬਾਰੇ ਮੈਂ ਟਾਈਮ ਨਹੀਂ ਲਾਉਣਾ ਚਾਹੁੰਦਾ, ਤੁਹਾਨੂੰ ਸਭ ਨੂੰ ਪਤਾ ਕੀ ਹਸ਼ਰ ਹੋ ਗਿਆ। ਸੋ ਪੰਜਾਬੀਓ, ਖਾਸ ਕਰਕੇ ਸਿੱਖ ਭਾਈਚਾਰੇ ਦੇ ਨਾਲ ਧੱਕਾ ਤੇ ਵਿਤਕਰਾ ਸ਼ਰੀਨ ਇਸ ਧਰਤੀ ਤੇ ਹੋ ਰਿਹਾ। ਜੇ ਇਹਨਾਂ ਗੱਲਾਂ ਨੂੰ ਨਾ ਸਮਝਿਆ ਸੀ, ਜੇ ਆਪਦੇ ਸਿੱਖ ਭਾਈਚਾਰੇ ਦੇ ਜਿਹੜੇ ਲੋਕ ਨੇ, ਪੀੜਤ ਨੇ, ਸਾਡੇ ਸਿੱਖ ਬੰਦੀ ਚਾਹੇ ਕਿਸੇ ਜਥੇਬੰਦੀ ਨਾਲ ਸਹਿਮਤ ਹੋ, ਜਗਤਾਰ ਹਵਾਰੇ ਵਰਗੇ, ਸਾਨੂੰ ਇਨਕਲਾਬੀਆਂ ਨੂੰ, ਇਨਕਲਾਬੀ ਜਥੇਬੰਦੀਆਂ ਨੂੰ ਆਪਦੇ ਮੁੱਕੇ ਲਹਾਉਣੇ ਚਾਹੀਦੇ ਆ। ਅਸੀਂ ਉਹਨਾਂ ਸਾਰੇ ਲੋਕਾਂ ਵਾਸਤੇ, ਚਾਹੇ ਬੁੱਧੀਜੀਵੀ ਆ, ਪੱਤਰਕਾਰ ਆ, ਨੌਜਵਾਨ ਵਿਦਿਆਰਥੀ ਆ, ਚਾਹੇ ਉਹ ਸਿੱਖ ਜਥੇਬੰਦੀਆਂ ਦੇ ਅਨਕੇ ਆਗੂ ਨੇ, ਉਹਨਾਂ ਦੇ ਵਾਸਤੇ ਲੜਨਾ ਚਾਹੀਦਾ, ਜਿਹੜੇ 30-30 ਸਾਲ ਤੋਂ ਯਾਨੀ ਕਿ ਨੈਲਸਨ ਮੰਡੇਲੇ ਦੇ ਰਿਕਾਰਡ ਤੋੜ ਕੇ ਵੀ ਜੇਲ੍ਹ ਚ ਕੇ ਨਾ ਤੁੰਨੇ ਪਏ ਆ। ਸੋ ਟਾਈਮ ਮੇਰਾ ਹੋ ਚੁੱਕਾ, ਮੈਂ ਅਖੀਰ ਤੇ ਇੱਕ ਸੱਦਾ ਹੀ ਦੇਵਾਂਗਾ ਕਿ ਆਪਾਂ ਇਹ ਲੜਾਈ ਜਿਹੜੀ ਆ, ਇਹ ਇੱਥੇ ਨਹੀਂ ਖਤਮ ਹੋਣੀ। ਮੋਦੀ ਦੇ ਨਾਂ ਤੇ ਕੇਸ ਬਣਾਇਆ ਸਾਡੇ ਆਗੂਆਂ ਦੇ, ਸਾਨੂੰ ਇਸ ਲੜਾਈ ਨੂੰ ਹੋਰ ਵਿਸ਼ਾਲ ਕਰਨਾ ਪਊਗਾ। ਮੈਂ ਆਪਦੀ ਜਥੇਬੰਦੀ ਵੱਲੋਂ ਯਕੀਨ ਦਿਵਾਉਣਾ ਕਿ ਅਸੀਂ ਡਟ ਕੇ ਆਉਣ ਵਾਲੀ ਲੜਾਈ ਵਿੱਚ, ਅੱਜ ਮੈਂ ਕੋਈ ਚਾਰ ਦਸ ਪੰਜ ਬੰਦੇ ਲੈ ਕੇ ਆਇਆ, ਅਸੀਂ ਵੀ ਜਥੇ ਲੈ ਕੇ ਕ੍ਰਾਂਤੀਕਾਰੀ ਕਿਸਾਨ ਮੋਰਚਾ ਵੱਲੋਂ ਸ਼ਾਮਲ ਹੋਵਾਂਗੇ। ਸੋ ਦੋ ਕੁ ਨਾਅਰੇ ਲਾਊਂਗਾ, ਸ਼ਹੀਦ ਭਗਤ ਸਿੰਘ ਨੇ ਜਿਹੜੇ ਲਾਏ ਸੀ, ਦੋਵੇਂ ਬਾਹਾਂ ਖੜੀਆਂ ਕਰਕੇ ਜਵਾਬ ਦੇਣਾ, ਬਾਕੀ ਨਾਅਰੇ ਮੇਰਾ ਸਾਥੀ ਲਵਾਉਣ ਡਿਆ। ਸਾਮਰਾਜਵਾਦ ਮੁਰਦਾਬਾਦ! ਸਾਮਰਾਜਵਾਦ ਮੁਰਦਾਬਾਦ! ਇਨਕਲਾਬ ਜਿੰਦਾਬਾਦ! ਧੰਨਵਾਦ ਦੋਸਤੋ।
ਧੰਨਵਾਦ ਜੀ।